ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇੱਥੇ ਮੈਂ ਧਰ ਰਹੀ ਸੀ ਜੀ ਦਾਲ। ਦਾਲ ਧਰਨੀ ਹੈ ਮੂੰਗੀ ਮਸਰੀ। ਇਧਰ ਪਾਣੀ ਰੱਖਿਆ ਹੋਇਆ ਗਰਮ ਹੋਣ ਲਈ ਤੇ ਇਹ ਸਾਫ਼ ਕਰ ਲਈ ਹੈ ਦਾਲ। ਇਹਨੂੰ ਧੋ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਪਾਵਾਂਗੇ ਜੀ। ਤੇ ਇੱਧਰ ਦੁੱਧ ਨੂੰ ਆ ਰਹੀ ਹੈ ਜੀ ਉਬਾਲੀ। ਇਹ ਗੈਸ ਘੱਟ ਕਰ ਦਿੰਦੀ ਹਾਂ, ਦਾਲ ਧੋ ਲੈਂਦੀ ਹਾਂ ਮੈਂ। ਤਿੰਨ ਚਾਰ ਪਾਣੀਆਂ ਨਾਲ ਧੋ ਲਈ ਆਪਾਂ, ਹੁਣ ਇਹਨੂੰ ਇਹਦੇ ਵਿੱਚ ਪਾ ਦਾਂਗੇ ਜੀ। ਸਭ ਤੋਂ ਜਲਦੀ ਵਾਲੀ ਦਾਲ ਇਹੀ ਹੈ ਜੀ। ਜਦੋਂ ਕਿਤੇ ਜਾਣਾ ਹੁੰਦਾ, ਜਲਦੀ ਬਣਾਉਣੀ ਹੋਵੇ ਸਵੇਰੇ, ਫਿਰ ਵੀ ਇਹੀ ਬਣਦੀ ਹੈ ਜਲਦੀ। ਜੇ ਕਿਤੋਂ ਆਉਂਦੇ ਆ ਜੀ, ਇੱਕ ਵੇਲਾ ਹੋ ਜਾਂਦਾ ਆ ਕੇ, ਤੇ ਫਿਰ ਵੀ ਇਹੀ ਬਣਦੀ ਹੈ। ਆ ਕੇ ਕਿਤੋਂ ਫਿਰ ਇੰਨਾ ਟਾਈਮ ਨਹੀਂ ਹੁੰਦਾ ਜੀ ਕੋਈ ਸਬਜ਼ੀ ਬਣਾਈਏ, ਚੀਰੀਏ, ਸਮਾਨ ਤਿਆਰ ਕਰੀਏ। ਇਹਨੂੰ ਆਪਾਂ ਹੋਰ ਕੰਮ ਕਰਦੇ ਕਰਦੇ ਇੱਥੇ ਰੱਖ ਦਾਂਗੇ ਰਿੱਝਣੀ, ਫਟਾਫਟ ਬਣ ਜਾਂਦੀ ਹੈ, ਇਹਨੂੰ ਕੋਈ ਟਾਈਮ ਨਹੀਂ ਲੱਗਦਾ। ਤੇ ਬਿਨਾਂ ਤੜਕੇ ਵਾਲੀ ਬਣਾਉਣੀ ਹੁੰਦੀ ਹੈ ਜੀ ਇਹਨੂੰ ਮੈਂ ਜਲਦੀ ਦੇ ਵਿੱਚ। ਇਹਦੇ ਵਿੱਚ ਹੀ ਪਾ ਦਾਂਗੇ ਪਿਆਜ਼ ਕੱਟ ਕੇ ਆਪਾਂ। ਇੱਧਰ ਦੁੱਧ ਨੂੰ ਆ ਗਈ ਉਬਾਲੀ, ਇਹ ਗੈਸ ਕਰ ਦਿੰਦੇ ਆ ਬੰਦ। ਇਹਨੂੰ ਉਬਾਲੀ ਆਉਣ ਦੇਵਾਂਗੇ, ਫਿਰ ਲੂਣ ਮਿਰਚ ਪਾਵਾਂਗੇ ਇਹਦੇ ਵਿੱਚ। ਇਕੱਲੇ ਪਾਣੀ ਦੇ ਵਿੱਚ ਹੀ ਦਾਲ ਪਾਈ ਹੈ ਜੀ, ਹਜੇ ਹੋਰ ਕੋਈ ਚੀਜ਼ ਨਹੀਂ ਪਾਈ। ਹੁਣ ਆਪਣੇ ਪਿਆਜ਼ ਮੁੱਕ ਚੱਲੇ ਜੀ, ਦੋ ਕਿਲੋ ਰਹਿ ਗਏ ਘਰ ਦੇ ਪਿਆਜ਼ ਆਪਣੇ, ਹੁਣ ਤੱਕ ਚੱਲ ਗਏ। ਸਾਰੀ ਗਰਮੀ ਗਰਮੀ ਤੇ ਹੁਣ ਤੱਕ ਚੱਲ ਗਏ ਨੇ ਜੀ। ਦੋ ਕਿਲੋ ਰਹਿ ਗਏ ਨੇ ਆਪਣੇ, ਥੋੜੇ ਜਿਹੇ ਦਿਨ ਹੋਰ ਨਿਕਲ ਜਾਣਗੇ ਇਹਦੇ ਨਾਲ। ਇਹਦੇ ਕੋਲ ਹੀ ਖੜਦੇ ਆ ਦਾਲ ਦੇ। ਇੱਕ ਵਾਰ ਤੇ ਇਹਨੂੰ ਉਬਾਲੀ ਆਉਂਦੀ ਹੈ ਜੀ, ਬਾਹਰ ਨੂੰ ਆਉਂਦੀ ਹੈ ਫਿਰ ਇਹ ਦਾਲ। ਪਿਆਜ਼ ਪਾ ਦੂੰਗੀ ਇਹਦੇ ਵਿੱਚ ਕੱਟ ਕੇ ਮੈਂ, ਇੱਕ ਦੋ ਹਰੀਆਂ ਮਿਰਚਾਂ ਪਾ ਦੂੰਗੀ, ਲਸਣ ਵੀ ਪਾ ਦਾਂਗੀ ਜੀ, ਛਿੱਲਿਆ ਪਿਆ ਥੋੜਾ ਜਿਹਾ ਕੱਟ ਕੇ ਉਹ ਪਾ ਦਾਂਗੀ ਵਿੱਚ। ਜੇ ਛਿੱਲਣ ਵਾਲਾ ਹੁੰਦਾ ਫਿਰ ਤਾਂ ਸਕਿਪ ਹੀ ਕਰ ਦਿੰਦੇ ਹੁੰਦੇ ਆ। ਛਿੱਲ ਕੇ ਰੱਖਿਆ ਹੋਇਆ ਜੀ ਕੌਲੀ 'ਚ, ਥੋੜਾ ਜਿਹਾ ਪਾ ਦਾਂਗੀ ਚੀਰ ਕੇ। ਧਾਰਾਂ ਮੈਂ ਚੋ ਲਿਆਈ ਹਾਂ। ਇੱਧਰ ਦੁੱਧ ਨੂੰ ਉਬਾਲੀ ਆ ਗਈ ਜੀ, ਦਾਲ ਬਣ ਰਹੀ ਹੈ। ਆਟਾ ਗੁੰਨ ਕੇ ਰੱਖ ਲਾਂਗੇ ਰੋਟੀ ਬਣਾਉਣ ਨੂੰ, ਤੇ ਭਾਂਡੇ ਚੱਕਣ ਵਾਲੇ ਰਹਿੰਦੇ ਨੇ ਜੀ। ਜਦੋਂ ਫਿਰ ਆਪਾਂ ਕਿਤੇ ਜਾਣਾ ਹੁੰਦਾ, ਜਿੱਥੇ ਕੰਮ ਛੱਡ ਜਾਈਏ ਤਾਂ ਉੱਥੇ ਹੀ ਰਹਿ ਜਾਂਦੇ ਨੇ।
ਕੱਪੜੇ ਮਸ਼ੀਨ 'ਚ ਪਾਏ ਸੀ, ਉਹ ਵੀ ਅੱਧ ਵਿਚਾਲੇ ਪਏ ਨੇ ਜੀ। ਹੁਣ ਜਿਹੜੇ ਮਸ਼ੀਨ ਦੇ ਵਿੱਚ ਪਏ ਨੇ ਕੱਪੜੇ, ਇਧਰੋਂ ਟਾਈਮ ਜਿਹਾ ਕੱਢ ਕੇ ਥੋੜਾ ਜਿਹਾ ਉਹ ਕੱਢ ਆਉਂਗੀ ਜੀ ਇਕੱਲੇ। ਜਿਹੜੇ ਹੋਰ ਧੋਣ ਵਾਲੇ ਨੂੰ ਤਾਂ ਫਿਰ ਕੱਲ ਨੂੰ ਹੀ ਧੋਵਾਂਗੇ। ਹਨੇਰਾ ਹੋ ਗਿਆ ਬਾਹਰ। ਇੰਨੇ ਕੁ ਪਿਆਜ਼ ਆਪਾਂ ਲੈ ਲਏ ਨੇ। ਇਹਨਾਂ ਦੀ ਗੱਠ ਜੀ ਕੱਢ ਦਿੰਦੀ ਹੁੰਦੀ ਹਾਂ ਜੀ ਮੈਂ। ਧੋ ਲੈਣੇ ਇਹਨਾਂ ਨੂੰ ਸਾਬਤਿਆਂ ਨੂੰ ਪਹਿਲਾਂ। ਇਹਨੂੰ ਵੀ ਉਬਾਲੀ ਆਉਣ ਵਾਲੀ ਆਪਣੀ ਦਾਲ ਨੂੰ। ਉਬਾਲੀ ਤੋਂ ਬਾਅਦ ਫੇਰ ਲੂਣ ਮਿਰਚ ਪਾ ਦੂੰਗੀ ਇਹਦੇ ਵਿੱਚ। ਇਹ ਬਲੌਗ ਪਾਉਣਾ ਵੀ ਆਪਣੀ ਇੱਕ ਦੂਸਰੇ ਕੰਮਾਂ ਦੀ ਤਰ੍ਹਾਂ ਇਹ ਵੀ ਇੱਕ ਕੰਮ ਹੀ ਹੈ ਜੀ, ਡਿਊਟੀ ਹੈ, ਡੇਲੀ ਕਰਨਾ ਹੀ ਹੁੰਦਾ। ਕੱਲ ਆਪਣੀ ਵੀਡੀਓ ਨਹੀਂ ਆਈ ਸੀ, ਤਾਂ ਕਰਕੇ ਫਿਰ ਅੱਜ ਆਪਾਂ ਨੂੰ ਜਲਦੀ ਜਲਦੀ ਦੇ ਵਿੱਚ ਇੰਨਾ ਕੁ ਬਣਾਉਣਾ ਪਿਆ ਜੀ। ਹੋ ਤਾਂ ਨਹੀਂ ਰਹੀ ਹੈ ਬਾਹਰ। ਹੁਣ ਬਸ ਜਿੰਨੀ ਕੁ ਬਣੂਗੀ ਵੀਡੀਓ ਉਨੀ ਕੁ ਆਪਾਂ ਤੁਹਾਡੇ ਤੱਕ ਪਹੁੰਚਾ ਦਾਂਗੇ ਜੀ। ਤੇ ਜਿਹੜੀਆਂ ਭੈਣਾਂ ਦੀ ਵੀਡੀਓ ਭੈਣ ਭਰਾਵਾਂ ਦੇ ਆਪਾਂ ਚੈਨਲ ਤੇ ਨਹੀਂ ਜਾ ਸਕੇ ਜੀ, ਦੋ ਦਿਨ ਬਿਜੀ ਸੀਗੇ, ਤੇ ਆਪਾਂ ਉਹਨਾਂ ਦੀ ਵੀਡੀਓ ਜ਼ਰੂਰ ਵਾਚ ਕਰਾਂਗੇ। ਜੇ ਹੁਣ ਟਾਈਮ ਲੱਗਿਆ ਤਾਂ ਹੁਣ ਕਰ ਦੇਣੀ ਹੈ ਜੀ, ਨਹੀਂ ਸਵੇਰੇ ਕਰ ਦਾਂਗੇ। ਕਈ ਵਾਰੀ ਹੋ ਜਾਂਦਾ ਜੀ ਵੀ ਬਿਜੀ ਹੁੰਦੇ ਆ ਤਾਂ ਆਪਾਂ ਵੀਡੀਓ ਰਹਿ ਜਾਂਦੀ ਹੈ ਜੀ। ਦੇਖੋ ਕੋਲੇ ਖੜੇ ਖੜੇ ਨਿਕਲ ਗਏ, ਇੱਧਰ ਧਿਆਨ ਹੋ ਗਿਆ। ਇਹਦੇ ਵਿੱਚ ਝੱਗ ਬਹੁਤ ਹੁੰਦੀ ਹੈ ਇਹ ਦਾਲ 'ਚ, ਜਿੰਨੀ ਮਰਜ਼ੀ ਧੋ ਲਈਏ ਇਹਨੂੰ ਆਪਾਂ, ਕੋਈ ਕੈਮੀਕਲ ਵਗੈਰਾ ਪਾ ਕੇ ਰੱਖੀਆਂ ਹੁੰਦੀਆਂ ਨੇ ਇਹ ਦਾਲਾਂ। ਢੱਕਣ ਧੋ ਲਾਂਗੇ ਜੀ। ਕਾਹਲੀ ਦੇ ਵਿੱਚ ਨਾ ਕੰਮ ਹੋਰ ਵੱਧ ਜਾਂਦੇ ਨੇ। ਹੁਣ ਗੈਸ ਸਾਫ਼ ਕਰਨਾ ਪਊਗਾ। ਇਹ ਝੱਗ ਲਾ ਦਾਂਗੇ ਇਹਦੇ ਉੱਤੋਂ। ਝੱਗ ਲਾ ਕੇ ਤੁਸੀਂ ਦਾਲ ਬਣਾਇਆ ਕਰੋ ਜੀ, ਕੋਈ ਟਾਈਮ ਨਹੀਂ ਲੱਗਦਾ ਇਹਨੂੰ। ਉਬਾਲੀ ਤਾਂ ਆਪਾਂ ਦੇਣੀ ਹੁੰਦੀ ਹੈ ਜੀ, ਬਸ ਲੂਣ ਮਿਰਚਾਂ ਵੀ ਬਾਅਦ ਦੇ ਵਿੱਚ ਪਾਵਾਂਗੇ ਇਹਦੇ ਵਿੱਚ ਉਬਾਲੀ ਆਈ ਤੋਂ। ਤੇ ਨਾਲੇ ਤਾਂ ਆਪਣਾ ਤੇਜ਼ਾਬ ਨਹੀਂ ਬਣਦਾ ਜੀ, ਤੇ ਨਾਲੇ ਯੂਰੀਆ ਵਗੈਰਾ ਨਹੀਂ ਵੱਧਦਾ ਹੈਗਾ। ਫਿਰ ਜਿਹੜੇ ਇਹਦੇ ਵਿੱਚ ਪਾਏ ਹੋਏ ਨੇ ਕੈਮੀਕਲ ਵਗੈਰਾ ਉਹ ਨਿਕਲ ਜਾਂਦੇ ਨੇ ਉਬਾਲੀ ਆ ਕੇ। ਲਓ ਜੀ, ਕੁਛ ਤਾਂ ਬਾਹਰ ਨਿਕਲ ਗਈ ਝੱਗ, ਅੱਜ ਥੋੜੀ ਹੈ, ਨਹੀਂ ਤਾਂ ਬਹੁਤ ਆ ਜਾਂਦੀ ਹੈ ਜੀ ਇਹਦੇ ਉੱਤੇ ਝੱਗ।
ਬਿਨਾਂ ਤੜਕੇ ਤੋਂ ਵੀ ਇਹ ਸਮਾਨ ਸਾਰਾ ਵਿੱਚ ਪਾ ਕੇ ਬਹੁਤ ਟੇਸਟੀ ਬਣਦੀ ਹੈ ਇਹ ਦਾਲ। ਪੁਰਾਣੇ ਸਮੇਂ ਦੇ ਵਿੱਚ ਤਾਂ ਇੰਨਾ ਟਾਈਮ ਕਿੱਥੇ ਹੁੰਦਾ ਸੀਗਾ ਜੀ ਬੀਬੀਆਂ ਕੋਲੇ, ਘਰ ਦੇ ਵੀ ਹੋਰ ਕੰਮ ਸਾਰੇ ਕਰਨੇ ਹੁੰਦੇ, ਖੇਤ ਵੀ ਜਾਂਦੀਆਂ ਸੀ, ਤੇ ਜੇ ਅਲੱਗ ਤੋਂ ਤੜਕਾ ਲਾਉਣ, ਉਹ ਸਾਰਾ ਸਮਾਨ ਅੱਗੇ ਕੱਟ ਕੇ ਵਿੱਚ ਹੀ ਪਾ ਦਿੰਦੇ ਹੁੰਦੇ, ਹਾਰਿਆਂ ਦੇ ਵਿੱਚ ਦਾਲਾਂ ਧਰਦੇ, ਬਹੁਤ ਟੇਸਟੀ ਬਣਦੀਆਂ ਹੁੰਦੀਆਂ। ਕੰਮ ਤਾਂ ਹੁਣ ਵੀ ਨੇ ਜੀ, ਆਪਾਂ ਨੂੰ ਹੁਣ ਥੋੜ੍ਹਾ ਜਿਹਾ ਫਰਕ ਹੈ ਕੰਮਾਂ ਦਾ, ਹੁਣ ਹੋਰ ਤਰ੍ਹਾਂ ਦੇ ਕੰਮ ਨੇ, ਪਹਿਲਾਂ ਹੋਰ ਸੀਗੇ ਜੀ ਬੀਬੀਆਂ ਨੂੰ ਵਿਚਾਰੀਆਂ ਨੂੰ। ਅੱਗੇ ਮੱਝਾਂ ਵਗੈਰਾ ਵੀ ਸਾਰੇ ਰੱਖਦੇ, ਸਾਰਿਆਂ ਨੇ ਕਰਨੇ ਹੁੰਦੇ ਜੀ, ਖੇਤ ਬੰਨੇ ਵੀ ਜਾਂਦੀਆਂ ਸੀ ਭੈਣਾਂ, ਨਾਲ ਕੰਮ ਕਰਵਾਉਂਦੀਆਂ ਜੀ ਘਰਦਿਆਂ ਦੇ, ਜਾਂ ਰੋਟੀ ਚਾਹ ਪਾਣੀ ਰੋਟੀ ਕਹਿ ਗੇੜੇ ਲੱਗਦੇ, ਕਦੇ ਚਾਹ ਦੇ ਆਏ, ਕਦੇ ਰੋਟੀ ਦੇ ਆਏ। ਹੁਣ ਤਾਂ ਉਹੋ ਜਿਹੇ ਕੰਮ ਨਹੀਂ ਹੈਗੇ ਜੀ, ਘਰੇ ਘਰੇ ਕੰਮ ਨੇ ਆਪਾਂ ਨੂੰ, ਪਰ ਇਹ ਵੀ ਫੇਰ ਵੀ ਨਹੀਂ ਇਹ ਮੁੱਕਦੇ ਜੀ। ਹੁਣ ਰਸੋਈ ਦੇ ਕੰਮ ਵੱਧ ਨੇ ਜੀ। ਅੱਗੇ ਇੱਕ ਦਾਲ ਪਾਣੀ ਬਣਦਾ, ਸਾਰਿਆਂ ਨੇ ਖਾ ਲੈਣੀ, ਹੁਣ ਤਾਂ ਸਾਰਿਆਂ ਦੀਆਂ ਅੱਡ ਅੱਡ ਡਿਮਾਂਡਾਂ ਹੁੰਦੀਆਂ ਨੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾ ਦਾਂਗੇ ਤੇ ਨਾਲ ਹੀ ਪਿਆਜ਼ ਵਗੈਰਾ ਪਾ ਦਿੰਦੇ ਹਾਂ। ਲਓ ਜੀ, ਪਿਆਜ਼ ਆਪਾਂ ਪਾ ਦਿੱਤੇ ਨੇ ਕੱਟ ਕੇ, ਨਾਲ ਪਾ ਦਿੰਦੇ ਆਪਾਂ ਘਿਓ। ਥੋੜ੍ਹਾ ਜਿਹਾ ਵੱਧ ਪਾ ਦਿੰਦੇ ਹੁੰਦੇ ਹਾਂ, ਜੇ ਤਾਂ ਤੜਕਾ ਲਾਉਣਾ ਹੁੰਦਾ ਫਿਰ ਤਾਂ ਘੱਟ ਨਾ ਵੀ ਕਰ ਦਿੰਦੇ ਜੀ। ਤੜਕਾ ਨਾ ਲਾਉਣ ਕਰਕੇ ਇਹ 'ਚ ਥੋੜ੍ਹਾ ਜਿਹਾ ਵੱਧ ਪਾ ਦਿੰਦੇ ਹਾਂ, ਇਹ ਤਾਂ ਆਪਣੀ ਮਰਜ਼ੀ ਹੈ ਜੀ, ਵੱਧ ਪਾ ਲਓ ਚਾਹੇ ਘੱਟ ਵੀ ਪਾ ਲਓ। ਹੁਣ ਇਹ ਪਾ ਦਿੰਦੇ ਹਾਂ ਜੀ ਲੂਣ ਮਿਰਚ। ਲਾਲ ਮਿਰਚ ਥੋੜ੍ਹੀ ਜਿਹੀ ਘੱਟ ਪਾਈ ਹੈ, ਦੋ ਤਿੰਨ ਕੁ ਹਰੀਆਂ ਪਾ ਦੂੰਗੀ ਜੀ ਕੱਟ ਕੇ ਮੈਂ। ਇਹ ਢੱਕਣ ਧੋ ਕੇ ਦਿੰਦੇ ਆ, ਇਹਦੇ ਉੱਤੇ ਝੱਗ ਲੱਗੀ ਸੀ ਸਾਰੀ। ਮੀਡੀਅਮ ਜਿਹਾ ਕਰ ਦਿੰਦੇ ਆ ਗੈਸ ਆਪਾਂ। ਇਹ ਹਰੀਆਂ ਮਿਰਚਾਂ ਤੇ ਲਸਣ ਚੀਰ ਲਿਆ ਆਪਾਂ, ਲਸਣ ਬਰੀਕ ਚੀਰ ਲਿਆ ਜੀ, ਇਹਨੂੰ ਪਾ ਦਿੰਦੇ ਆ ਵਿੱਚ। ਲਸਣ ਦੇ ਵਿੱਚ ਨਾ ਗੱਠੀਆਂ 'ਚ ਚੀਰੇ ਪਾ ਕੇ ਬਿਲਕੁਲ ਬਰੀਕ ਚੀਰਿਆ। ਇੱਧਰ ਹੀ ਗੁੰਨ ਲੈਣਗੇ ਆਟਾ, ਗੁੰਨ ਕੇ ਰੱਖਦੀ ਹਾਂ ਜੀ ਮੈਂ।
ਹੁਣ ਠੰਡ ਦੇ ਵਿੱਚ ਨਾ ਕਣਕ ਦੇ ਆਟੇ ਦੇ ਵਿੱਚ ਥੋੜਾ ਜਿਹਾ ਮੱਕੀ ਦਾ ਮਿਕਸ ਕਰ ਲੈਂਦੇ ਹੁੰਦੇ ਆ, ਇੱਕ ਮੁੱਠੀ ਆਟੇ ਦੀ, ਉਹਦੇ ਨਾਲ ਰੋਟੀਆਂ ਸੌਫਟ ਰਹਿੰਦੀਆਂ ਨੇ ਜੀ, ਵਧੀਆ। ਨਹੀਂ ਇਕੱਲੇ ਆਟੇ ਦੀਆਂ ਕਣਕ ਦੀਆਂ ਚੀੜੀਆਂ ਜਿਹੀਆਂ ਹੋ ਜਾਂਦੀਆਂ ਨੇ ਸਿਆਲ ਦੇ ਵਿੱਚ, ਰੋਟੀ ਨਹੀਂ ਬਣਦੀ ਇਕੱਲੇ ਆਟੇ ਦੀ। ਜੇ ਮੱਕੀ ਦਾ ਪਾਇਆ ਹੁੰਦਾ ਫਿਰ ਬਹੁਤ ਵਧੀਆ ਰੋਟੀਆਂ ਬਣ ਜਾਂਦੀਆਂ ਨੇ। ਸਾਰੇ ਭੈਣ ਭਰਾ ਜਿਹੜੇ ਆਪਣੇ ਚੈਨਲ ਤੇ ਆਉਂਦੇ ਨੇ ਜੀ ਤੇ ਜਿਹੜੇ ਆਪਣੇ ਨਾਲ ਨਵੇਂ ਜੁੜ ਰਹੇ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ। ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਨੇ ਜੀ ਭੈਣ ਭਰਾਵਾਂ ਦੇ, ਤੇ ਪੜ੍ਹ ਕੇ ਕਮੈਂਟ ਬਹੁਤ ਵਧੀਆ ਲੱਗਦਾ ਤੇ ਮਨ ਹੁੰਦਾ ਫਿਰ ਆਪਣਾ ਵੀ ਹੋਰ ਵੀਡੀਓ ਬਣਾਈਏ ਆਪਾਂ। ਭੈਣ ਭਰਾ ਇੰਨੇ ਪਿਆਰ ਕਰਦੇ ਨੇ ਜੀ, ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਨੇ। ਲਓ ਜੀ, ਆਟਾ ਪੰਜ ਕੁ ਮਿੰਟ ਹੀ ਰੱਖਾਂਗੇ ਰੈਸਟ ਤੇ, ਅੱਜ ਜ਼ਿਆਦਾ ਟਾਈਮ ਨਹੀਂ ਹੈਗਾ ਜੀ। ਥੋੜਾ ਜਿਹਾ ਸੇਕ ਦਾਲ ਨੂੰ ਹੋਰ ਲੱਗ ਜੇ, ਫਿਰ ਮੈਂ ਦਿਖਾਉਣੀ ਆ ਜੀ ਤੁਹਾਨੂੰ ਕਿਵੇਂ ਦੀ ਬਣਦੀ ਹੈ। ਨਾਲੇ ਇਹਦੇ ਵਿੱਚ ਸੁੱਕੀ ਮੇਥੀ ਪਾ ਦਾਂਗੇ ਥੋੜੀ ਜਿਹੀ। ਲਓ ਜੀ, ਪੰਜ ਕੁ ਮਿੰਟਾਂ ਦੁਬਾਰੇ ਮੁੱਕੀ ਦੇ ਲਾਂਗੇ ਇਹਨੂੰ, ਸੈੱਟ ਹੋ ਜਾਊਗਾ ਆਟਾ। ਤੇ ਮੈਂ ਹੱਥ ਧੋ ਲਾਂ ਆਟੇ ਵਾਲੇ, ਫੇਰ ਦਿਖਾਉਂਦੀ ਆ। ਦਾਲ ਆਪਣੀ ਬਣਨ ਵਾਲੀ ਹੈ ਜੀ, ਥੋੜਾ ਜਿਹਾ ਟਾਈਮ ਲੱਗੂਗਾ ਹੋਰ। ਮੈਂ ਉਧਰ ਭਾਂਡੇ ਮਾਂਜਣ ਲੱਗ ਗਈ ਸੀ ਜਿਹੜੇ ਪਏ ਸੀ ਆਪਣੇ। ਥੋੜਾ ਜਿਹਾ ਮੈਂ ਇਹਦੇ ਵਿੱਚ ਪਾਣੀ ਵੀ ਪਾ ਦਿੱਤਾ ਦੁਬਾਰੇ ਗਰਮ ਕਰਕੇ। ਲਓ ਜੀ, ਇੰਨੀ ਕੁ ਮੇਥੀ ਪਾਤੀ, ਜ਼ਿਆਦਾ ਨਹੀਂ ਪਾਉਣੀ, ਫਿਰ ਕੜੱਤਣ ਜਿਹੀ ਆਉਣ ਲੱਗ ਜਾਂਦੀ ਹੈ। ਕੋਈ ਫਰਕ ਨਹੀਂ ਲੱਗਦਾ ਹੈਗਾ ਜੀ ਵੀ ਆਪਾਂ ਇਹਦੇ ਵਿੱਚ ਤੜਕਾ ਲਾਇਆ ਜਾਂ ਬਿਨਾਂ ਤੜਕੇ ਤੋਂ ਬਣਾਈ ਹੈ, ਨਾ ਹੀ ਕੋਈ ਟੇਸਟ 'ਚ ਫਰਕ ਆਵੇ। ਦੇਖੋ ਜੀ, ਬਹੁਤ ਵਧੀਆ ਦਾਲ ਬਣਦੀ ਹੈ ਜੀ, ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ, ਨਾਲੇ ਇਹ ਝੱਗ ਉਤਾਰ ਕੇ ਜ਼ਰੂਰ ਬਣਾਇਆ ਕਰੋ ਜੀ। ਅੱਜ ਦੀ ਵੀਡੀਓ ਇੰਨੀ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਦੁੱਧ ਤੇ ਹਜੇ ਆਪਣੇ ਉਬਾਲੀ ਨਹੀਂ, ਆਹ ਸੌਰੀ, ਮਲਾਈ ਨਹੀਂ ਆਈ ਜੀ, ਇਹਨੂੰ ਠਹਿਰ ਕੇ ਪਾਵਾਂਗੇ ਭਾਂਡਿਆਂ ਦੇ ਵਿੱਚ।